ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਗੱਲ ਕਰਦੇ ਹਾਂ ਕੱਲ ਨਤੀਜਿਆਂ ਦੀ। ਨਤੀਜੇ ਪੂਰੇ ਭਾਰਤ ਦੇ ਵਿੱਚ ਐਲਾਨੇ ਗਏ ਨੇ। ਅਲੱਗ-ਅਲੱਗ ਪਾਰਟੀਆਂ ਦੇ ਅਲੱਗ-ਅਲੱਗ ਉਮੀਦਵਾਰ ਜਿਹੜੇ ਨੇ ਉਹ ਜਿੱਤੇ ਨੇ। ਦੋ ਪਾਰਟੀਆਂ, ਯਾਨੀ ਕਿ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ, ਦੋਹਾਂ ਪਾਰਟੀਆਂ ਦੇ ਵਿੱਚੋਂ ਕੋਈ ਵੀ ਸਰ ਜਿਹੜੀ ਪਾਰਟੀ ਹੈ ਆਪਣੀ ਬਹੁਮਤ ਸੰਪੂਰਨ ਤੌਰ ਤੇ ਨਹੀਂ ਬਣਾ ਸਕੀ। ਹਾਲਾਂਕਿ Narendera Modi ਦਾ ਨਾਅਰਾ ਸੀ ਅਬ ਕੀ ਬਾਰ ਚਾਰ ਸੌ ਕੀ ਚਾਰ ਸੌ ਪਾਰ, ਲੇਕਿਨ ਉਧਰ ਰਾਹੁਲ ਗਾਂਧੀ ਕਹਿੰਦੇ ਸੀ ਸਿੱਧੂ ਮੂਸੇਵਾਲਾ ਦਾ ਗੀਤ ਗਾ ਕੇ ਕਿ ਦੋ ਸੌ ਪਚਾਨਵੇਂ ਸੀਟਾਂ ਸਾਡੀ ਝੋਲੀ ਦੇ ਵਿੱਚ ਆਉਣਗੀਆਂ ਅਤੇ ਲੋਕ ਸਾਨੂੰ ਪੂਰਾ ਸਮਰਥਨ ਦੇਣਗੇ। ਲੇਕਿਨ ਦੋਹਾਂ ਪਾਰਟੀਆਂ ਜਿਹੜੇ ਨੇ ਉਹ ਅੰਦਾਜ਼ੇ ਲਗਾਏ ਸੀ ਉਹਨਾਂ ਨੇ, ਜਿਹੜੇ ਉਹਨਾਂ ਨੇ ਆਂਕੜਿਆਂ ਦਾ ਮਾਪਕਰਨ ਕੀਤਾ ਸੀ, ਉਹ ਸਾਰੇ ਦੋਨਾਂ ਪਾਰਟੀਆਂ ਦੇ ਆਂਕੜੇ ਫੇਲ ਹੋ ਗਏ ਨੇ। ਅੱਜ ਪ੍ਰਧਾਨ ਮੰਤਰੀ Narendera Modi ਰਾਸ਼ਟਰਪਤੀ ਭਵਨ ਗਏ ਅਤੇ ਰਾਸ਼ਟਰਪਤੀ ਮੁਰਮੂ ਜਿਹੜੇ ਨੇ ਉਹਨਾਂ ਨੂੰ ਉਹਨਾਂ ਨੇ ਆਪਣਾ ਜਿਹੜਾ ਹੈ ਅਸਤੀਫਾ ਸੌਂਪ ਦਿੱਤਾ ਹੈ। ਛੇ ਜੂਨ ਨੂੰ ਜਾਂ ਸੱਤ ਜੂਨ ਨੂੰ ਅਗਲੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ Narendera Modi ਜਾਂ ਹੋਰ। ਹਾਲੇ ਦੋਹਾਂ ਪਾਰਟੀਆਂ ਦੇ ਕੋਲ ਸੰਪੂਰਨ ਬਹੁਮਤ ਨਹੀਂ ਹੈ। ਸਾਰਿਆਂ ਦੀਆਂ ਜਿਹੜੀਆਂ ਅੱਖਾਂ ਨੇ ਉਹ ਪੰਜਾਬ ਦੇ ਵਿੱਚ ਨਹੀਂ, ਲੇਕਿਨ ਪੂਰੇ ਭਾਰਤ ਦੇ ਵਿੱਚ ਜਿਹੜੀਆਂ ਅਲਾਇੰਸ ਕਰਨ ਵਾਲੀਆਂ ਪਾਰਟੀਆਂ ਨੇ ਉਹਨਾਂ ਉੱਤੇ ਲੱਗੀਆਂ ਹੋਈਆਂ ਨੇ। ਕੀ ਉਹ ਅਲਾਇੰਸ ਜਿਹੜਾ ਹੈ ਪੂਰਾ ਮਿਲੇਗਾ ਭਾਰਤੀ ਜਨਤਾ ਪਾਰਟੀ ਨੂੰ, ਜਾਂ ਉਹ ਡਾਈਵਰਟ ਹੋ ਕੇ ਉਹ ਬਦਲ ਕੇ ਜੁੜ ਜਾਵੇਗਾ ਕਾਂਗਰਸ ਪਾਰਟੀ ਵੱਲ, ਯਾਨੀ ਕਿ ਇੰਡੀਆ ਅਲਾਇੰਸ ਦੇ ਵਿੱਚ, ਇੰਡੀਆ ਗਠਬੰਧਨ ਦੇ ਵਿੱਚ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਅੱਜ ਰਾਸ਼ਟਰਪਤੀ ਮੁਰਮੂ ਦੀ ਅਗਵਾਈ ਦੇ ਵਿੱਚ ਪ੍ਰਧਾਨ ਮੰਤਰੀ Narendera Modi ਨੇ ਆਪਣਾ ਅਸਤੀਫਾ ਦੇ ਦੇ ਦਿੱਤਾ ਹੈ। ਅਸਤੀਫਾ ਸਵੀਕਾਰ ਕਰ ਲਿਆ ਗਿਆ ਹੈ ਭਾਰਤੀ ਰਾਸ਼ਟਰਪਤੀ ਦੁਆਰਾ। ਅਤੇ ਦੂਸਰਾ, ਛੇ ਜਾਂ ਸੱਤ ਜੂਨ ਨੂੰ ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ ਕਿਹੜੇ ਹੋਣਗੇ? ਹਾਲਾਂਕਿ ਲੋਕ ਇਹ ਗੱਲਾਂ ਕਰ ਰਹੇ ਨੇ ਕਿ ਤੀਜੀ ਵਾਰ Narendera Modi ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਜੇ ਉਹ ਤੀਜੀ ਵਾਰ ਬਣਦੇ ਨੇ, ਹੈਟ੍ਰਿਕ ਲਗਾਉਂਦੇ ਨੇ, ਪੰਡਿਤ ਜਵਾਹਰ ਲਾਲ ਨਹਿਰੂ ਤੋਂ ਬਾਅਦ Narendera Modi ਹੋਣਗੇ ਜਿਹੜੇ ਲਗਾਤਾਰ ਤਿੰਨ ਵਾਰ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਇਸ ਤੋਂ ਪਹਿਲਾਂ ਕੋਈ ਵੀ, ਜਵਾਹਰ ਲਾਲ ਨਹਿਰੂ ਤੋਂ ਬਾਅਦ ਕੋਈ ਵੀ ਪ੍ਰਧਾਨ ਮੰਤਰੀ ਜਿਹੜਾ ਹੈ ਉਹ ਲਗਾਤਾਰ ਤਿੰਨ ਵਾਰ ਨਹੀਂ ਬਣਿਆ। ਹਾਲਾਂਕਿ ਜਿਹੜੀ ਸਰਕਾਰ ਹੈ ਭਾਰਤੀ ਜਨਤਾ ਪਾਰਟੀ, ਉਹ ਪੂਰੀ ਤਰ੍ਹਾਂ ਹਿੱਲ ਚੁੱਕੀ ਹੈ।
ਸਾਰੀ ਸਰਕਾਰ ਜਿਹੜੀ ਸਾਰੀ ਪਾਰਟੀ ਤਿੱਤਰ ਬਿੱਤਰ ਹੋ ਚੁੱਕੀ ਹੈ, ਕਿਉਂਕਿ ਜੇਕਰ ਉਹਨਾਂ ਨੂੰ ਦੂਸਰੀਆਂ ਪਾਰਟੀਆਂ ਦਾ ਸਮਰਥਨ ਜਾਂ ਅਲਾਇੰਸ ਨਹੀਂ ਮਿਲਦਾ ਤਾਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਪੂਰੀ ਤਰ੍ਹਾਂ ਫਲਾਪ ਹੋ ਜਾਵੇਗੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ। ਦੂਸਰੇ ਪਾਸੇ ਬੜੇ ਪੋਜ਼ਿਟਿਵ ਮਾਈਂਡ ਦੇ ਨਾਲ ਰਾਹੁਲ ਗਾਂਧੀ ਸ਼ਤਰੰਜ ਸ਼ਤਰੰਜ ਵਾਂਗੂ ਜਿਹੜੀਆਂ ਚਾਲਾਂ ਚੱਲ ਰਹੇ ਨੇ। ਉਹਨਾਂ ਨੇ ਸਾਰੀਆਂ ਹੀ ਪਾਰਟੀਆਂ ਨੂੰ ਕਿਹਾ ਹੈ ਕਿ ਕੋਈ ਵੀ ਪਾਰਟੀ ਜਿਹੜੀ ਹੈ ਅਲਾਇੰਸ ਕਰ ਸਕਦੀ ਹੈ ਸਾਡੇ ਨਾਲ, ਅਸੀਂ ਉਹਨਾਂ ਦਾ ਭਰਵਾਂ ਸਵਾਗਤ ਕਰਾਂਗੇ ਜੇ ਉਹ ਸਾਡੇ ਨਾਲ ਅਲਾਇੰਸ ਕਰਕੇ, ਗਠਬੰਧਨ ਕਰਕੇ ਸਰਕਾਰ ਬਣਾਉਣ ਦੇ ਵਿੱਚ ਸਾਡੀ ਮਦਦ ਕਰਦੀ ਹੈ। ਧੰਨਵਾਦ।